ਇੱਕ ਤਾਂ ਸਾਨੂੰ ਇਹ ਜਿਹੜਾ ਪੁਲਿਸ ਆਈ ਸੀ ਇਹਦਾ ਬਾਰੇ ਦੱਸ ਦਈਏ ਵੀ ਇਹ ਕਿਵੇਂ ਆਏ ਸੀ। ਕਈ ਵਾਰ ਆਪਣਾ ਭੁਲੇਖਾ ਹੁੰਦਾ ਵੀ ਆਪਣੇ ਪਿੰਡ ਵਾਲੇ ਮਸਲੇ ਤੇ ਆਏ ਸੀ। ਇਹ ਪਿੰਡ ਵਾਲੇ ਮਸਲੇ ਤੇ ਨਹੀਂ ਸੀ ਆਈ ਪੁਲਿਸ। ਇਹ ਜਿਹੜਾ ਆਪਾਂ ਅੱਜ ਚੰਡੀਗੜ੍ਹ ਜਾਣਾ, ਕੱਲ ਨੂੰ 5 ਤਰੀਕ ਨੂੰ ਧਰਨਾ ਲਾਉਣਾ ਹੈ, ਉਹਦੇ ਸੰਬੰਧ ਦੇ ਵਿੱਚ ਇਹ ਬਲਾਕ ਦਾ ਪ੍ਰਧਾਨ ਆ, ਵੱਡੇ ਆਗੂ ਨੂੰ ਚੱਕਦੇ ਫਿਰਦੇ ਆ ਵੀ ਜੇ ਇਹਨਾਂ ਨੂੰ ਚੱਕ ਲਈਏ ਤਾਂ ਜਿਹੜਾ ਆਹ ਲੋਕ ਆ ਇਹ ਡਰ ਕੇ ਘਰੇ ਬੈਠੇ ਰਹਿਣਗੇ ਤੇ ਜਿਹੜੀਆਂ ਸਰਕਾਰ ਦੀਆਂ ਹੁੰਦੀਆਂ ਨੇ ਸਕੀਮਾਂ ਵੀ ਇਹਦੇ ਨਾਲ ਜਿਹੜਾ ਮੋਰਚਾ ਉਹ ਨਹੀਂ ਲੱਗੂਗਾ। ਪਰ ਸਰਕਾਰ ਨੂੰ ਇਹ ਨਹੀਂ ਪਤਾ ਵੀ ਇਹ ਬੱਚੋ ਬੱਚੀ ਦੇ ਕੰਨਾਂ 'ਚ ਗੱਲ ਪਈ ਹੋਈ ਆ ਵੀ ਜਿਹੜੀ ਸਰਕਾਰ ਹੈ ਇਹ ਸਾਨੂੰ ਕਿਵੇਂ ਮਾਰੂ, ਨੀਤੀਆਂ ਤੇ ਆਪਣੇ ਨੇ ਉਤਰੀ ਹੋਈ ਆ। ਸੋ ਬੇਨਤੀ ਇਹ ਹੈ ਕਿ ਆਪਾਂ ਵੱਧ ਤੋਂ ਵੱਧ ਅੱਜ ਚੰਡੀਗੜ੍ਹ ਬਾਰੇ ਤਿਆਰੀ ਕਰਨੀ ਹੈ ਨੌਜਵਾਨ ਵੀਰਾਂ ਨੇ। ਤੇ ਇੱਕ ਤਾਂ ਆਪਾਂ ਨੂੰ ਭਰਾਵੋ ਦੇਖਣਾ ਪਊਗਾ ਕਿ ਇਹ ਕਿਵੇਂ ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਸਰਕਾਰ ਸੱਥਾਂ ਚੋਂ ਚੱਲੂ, ਪਰ ਹੁਣ ਕੱਲ ਆਪਾਂ ਦੇਖੀ ਆ ਵੀ ਮੀਟਿੰਗ ਅੱਧ ਵਿਚਾਲੇ ਛੱਡ ਕੇ ਭੱਜ ਗਿਆ ਤੇ ਆਪਣੇ ਆਗੂ ਨੂੰ ਜਾਂਦਾ ਹੋਇਆ ਲਲਕਾਰਾ ਵੀ ਮਾਰ ਗਿਆ ਵੀ ਜੋ ਤੁਸੀਂ ਕਰਨਾ ਹੋਇਆ ਕਰ ਲਓ, ਧਰਨਾ ਲਾਉਂਗੇ ਤਾਂ ਤੁਹਾਡੀਆਂ ਮੰਗਾਂ ਨਹੀਂ ਮੈਂ ਮੰਨੂਗਾ। ਇਹ ਆਪਾਂ ਨੂੰ ਪਤਾ ਹੀ ਆ ਕਿ ਆਪਾਂ ਇਹਨਾਂ ਨੂੰ ਮੂੰਹ ਮੋੜਮਾ ਜਵਾਬ ਕਿਵੇਂ ਦੇਣਾ ਹੈ। ਉਹ ਜੇ ਆਪਾਂ ਵੱਧ ਤੋਂ ਵੱਧ ਇਕੱਠੇ ਹੋ ਕੇ ਚੰਡੀਗੜ੍ਹ ਵੱਲ ਜਾਵਾਂਗੇ ਤਾਂ ਆਪਾਂ ਉਹਨੂੰ ਦੱਸ ਦਿਆਂਗੇ ਕਿ ਵੀ ਕਿਵੇਂ ਤੂੰ ਸਾਨੂੰ ਲਲਕਾਰੇ ਮਾਰਦਾ ਸੀ ਤੇ ਅਸੀਂ ਧੌਣ ਤੇ ਗੋਡਾ ਰੱਖਣ ਜਾਣਦੇ ਹਾਂ। ਸੋ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਆਪਾਂ 10 ਵਜੇ ਨੂੰ ਜਾਣਾ, ਵੱਧ ਤੋਂ ਵੱਧ ਨੌਜਵਾਨ ਵੀਰ ਜਾਓ ਤਾਂ ਜੋ ਉਹਦਾ ਹੰਕਾਰ ਹੈ ਉਹਨੂੰ ਆਪਾਂ ਮਾਰ ਪਾ ਸਕੀਏ। ਬਾਕੀ ਇੱਕ ਬੇਨਤੀ ਮੈਂ ਹੋਰ ਕਰਦੇ ਹਾਂ, ਜਿਹੜੀ ਇਹ ਸਿਆਸੀ ਜਮਾਤ ਹੈ ਇਹ ਆਪਣੇ ਬਾਰੇ ਕੀ ਸੋਚਦੀ ਹੈ, ਇਹਦੇ ਬਾਰੇ ਜੋ ਉਹਨਾਂ ਦੀ ਇੱਕ ਆਡੀਓ ਰਿਲੀਜ਼ ਹੋਈ ਹੈ ਐਮਐਲਏ ਦੀ, ਉਹਦੀ ਸੋਚ ਤੋਂ ਪਤਾ ਲੱਗ ਜਾਂਦਾ ਕਿ ਜਿਹੜੇ ਹੇਠਲੇ ਬੰਦੇ ਆ, ਵਰਕਰ ਆ, ਉਹ ਚਾਹੇ ਕਿਸੇ ਵੀ ਪਾਰਟੀ ਦੇ ਆ, ਵੀ ਉਹਨਾਂ ਬਾਰੇ ਇਹ ਕੀ ਸੋਚ ਰੱਖਦੇ ਆ। ਆਪਾਂ ਨੂੰ ਇਹ ਭੇਡਾਂ ਬੱਕਰੀਆਂ ਸਮਝਦੇ ਹੁੰਦੇ ਆ ਵੀ ਜਿੱਧਰ ਨੂੰ ਮਰਜ਼ੀ ਕਹੋ ਇਹਨਾਂ ਨੂੰ ਮੋੜ ਲਓ, ਜਿੱਧਰ ਨੂੰ ਮਰਜ਼ੀ ਕਹੋ ਇਹਨਾਂ ਨੂੰ ਤੋਰ ਲਓ। ਰੰਗ ਢੰਗ ਆਪਾਂ ਇਹਨਾਂ ਦੇ ਤਕਰੀਬਨ ਸਾਰੀਆਂ ਪਾਰਟੀਆਂ ਦੇ ਦੇਖ ਲਏ। ਇੱਕ ਆਹ ਤੀਜੀ ਪਾਰਟੀ ਆਪਾਂ ਹੀ ਲੈ ਕੇ ਆਏ ਸੀ ਵੀ ਕੀ ਆ ਬਦਲਾਅ ਆ ਜੇ। ਇੱਥੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਕਿ ਇਹ ਆਮ ਲੋਕਾਂ ਦੇ ਨਹੀਂ ਹੁੰਦੇ, ਕਾਰਪੋਰੇਟ ਘਰਾਣਿਆਂ ਦੇ ਹੁੰਦੇ ਨੇ, ਕਿਉਂਕਿ ਸਰਕਾਰ ਉਹਨਾਂ ਦੇ ਸਿਰ ਤੇ ਹੀ ਚੱਲਦੀ ਕਾਰਪੋਰੇਟ ਘਰਾਣਿਆਂ ਦੇ। ਇਹ ਗੱਲ ਆਪਾਂ ਅੱਜ ਸਮਝ ਲਈਏ, ਚਾਹੇ 5 ਸਾਲਾਂ ਨੂੰ ਸਮਝ ਲਈਏ, ਚਾਹੇ 10 ਸਾਲਾਂ ਨੂੰ ਸਮਝ ਲਈਏ, ਸਮਝਣੀ ਪਊ। ਪਰ ਜਿੰਨਾ ਛੇਤੀ ਸਮਝ ਲਾਂਗੇ ਆਪਾਂ ਓਨਾ ਛੇਤੀ ਆਪਾਂ ਸਫਲ ਹੋਵਾਂਗੇ। ਜੇ ਇਹਨਾਂ ਮਗਰ ਐਂ ਲੱਗੇ ਰਹੇ ਤਾਂ ਭਰਾਵੋ ਆਪਾਂ ਨੂੰ ਇਹਨਾਂ ਨੇ ਦਿੱਤਾ ਕੀ, ਆਪਾਂ ਇਹੀ ਦੇਖ ਲਈਏ। ਜਵਾਨੀ ਆਪਣੀ ਖੋਹ ਲਈ, ਨੌਕਰੀਆਂ ਆਪਣੀਆਂ ਖੋਹ ਲਈਆਂ, ਸਿਹਤ ਸਹੂਲਤਾਂ ਆਪਾਂ ਆਪਣੀਆਂ ਖੋਹ ਲਈਆਂ, ਜਿਹੜੇ ਪਾਣੀਆਂ ਆਪਣੇ ਗੰਧਲੇ ਕਰਤੇ, ਜ਼ਮੀਨਾਂ ਇਹ ਆਪਣੀਆਂ ਖੋਹ ਲੈਣਗੇ। ਆਪਣੇ ਕੋਲੇ ਬਚਿਆ ਕੀ ਹੈ? ਇਹ ਆਪਾਂ ਨੂੰ ਆਪ ਹੀ ਸੋਚ ਲੈਣਾ ਚਾਹੀਦਾ, ਕੋਈ ਕੱਖ ਨਹੀਂ ਬਚਿਆ ਭਰਾਵੋ। ਸੋ ਬੇਨਤੀ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ, ਵੀਰਾਂ ਨੇ ਨਾਂ ਤਾਂ ਲਿਖਿਆ ਹੋਇਆ ਕਾਪੀ ਤੇ, ਵੱਧ ਤੋਂ ਵੱਧ ਆਪਾਂ 10 ਵਜੇ ਨੂੰ ਇੱਥੋਂ ਤੁਰਨਾ ਹੈ। ਟਰਾਲੀਆਂ ਬਿਲਕੁਲ ਤਿਆਰ ਨੇ।